ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਫਿਰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਆਪਾਂ ਅੱਜ ਇਹ ਵੀਡੀਓ ਬਣਾਈ ਹੈ ਡੀਜ਼ਲ ਪੰਪ ਦੇ ਟੌਪਿਕ ਦੇ। ਕਿਸੇ ਵੀ ਟਰੈਕਟਰ ਦਾ ਪੰਪ ਹੀ ਬਹਿ ਜਾਂਦਾਗਾ ਨਵਾਂ ਕਰਨ
ਫਿਲਟਰ ਦੇ ਵਿੱਚ ਦੀ ਇੱਧਰ ਹੀ ਹੋ ਕੇ ਫਿਲਟਰ ਪੁਣ ਕੇ ਫੇਰ ਇਸ ਦੇ ਵਿੱਚ ਜਾਣਾ, ਫੇਰ ਗਾਂਹ ਪੁਣ ਕੇ ਫੇਰ ਜਾਣਾ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਫਿਰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਉਮੀਦ ਹੈ ਆਪਣੇ ਸਾਰੇ ਭਰਾ ਠੀਕ ਹੋਣਗੇ। ਲਓ, ਅੱਜ ਫਿਰ ਤੁਹਾਡੇ ਲਈ ਇੱਕ ਹੋਰ ਇਨਫੋਰਮੇਸ਼ਨ ਤੇ ਵੀਡੀਓ ਲੈ ਕੇ ਆਇਆਗਾ, ਜੋ ਕਿ ਤੁਹਾਡੇ ਬਹੁਤ ਕੰਮ ਦੀ ਵੀਡੀਓ ਆ। ਠੀਕ ਆ ਜੀ। ਇਹ ਵੀਡੀਓ ਜ਼ਿਆਦਾਤਰ ਡੀਜ਼ਲ ਪੰਪ ਵਾਲੇ ਭਰਾ ਜਿਹੜੇ ਆਉਂਦੇ ਨੇ ਆਪਣੇ ਕੋਲੇ ਹੁੰਦੇ ਨੇ, ਉਹਨਾਂ ਦੇ ਲਾਹੇਵੰਦ ਆ। ਬਾਕੀ ਆਪਣੇ ਜਿਹੜੇ ਮਕੈਨਿਕ ਨੇ ਉਹਨਾਂ ਲਈ ਵੀ ਲਾਹੇਵੰਦ ਆ, ਕਿਉਂਕਿ ਇਸ ਚੀਜ਼ ਤੇ ਤੁਸੀਂ ਗੌਰ ਕਦੇ ਨਾ ਕੀਤੀ ਹੋਊਗੀ ਨਾ। ਚਲੋ ਆਪਾਂ ਸਾਰਿਆਂ ਨੂੰ ਨਹੀਂ ਆਂਦੇ, ਕਿਉਂਕਿ ਸੌ ਦੇ ਵਿੱਚ ਪੰਜਾਹ ਪਰਸੈਂਟ ਨੇ ਉਸ ਚੀਜ਼ ਤੇ ਗੌਰ ਕੀਤੀ ਜਿਹੜੀ ਮੈਂ ਤੁਹਾਨੂੰ ਵੀਡੀਓ ਵਿਖਾਉਣ ਜਾ ਰਿਹਾ ਹਾਂ। ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਗੱਲ ਕਰਦਾ ਵੀ ਇਹ ਵੀਡੀਓ ਕਿਸ ਟੌਪਿਕ ਦੇ ਉੱਪਰ ਆ, ਕਿਉਂਕਿ ਸੱਜਣੋ ਸਾਡੇ ਤੋਂ ਤੁਹਾਨੂੰ ਮੈਂ ਪਹਿਲਾਂ ਵੀ ਇਸ ਵੀਡੀਓ ਦੇ ਵਿੱਚ ਦੱਸਦਾ ਹੀ ਹੁੰਨਾਗਾ ਵੀ ਸਾਡੇ ਤੋਂ ਉਮਰ ਦੇ ਬਹੁਤ ਵੱਡੇ ਮਕੈਨਿਕ ਵੀ ਕੰਮ ਕਰਦੇ ਤੇ ਉੱਚੇ ਲੈਵਲ ਦੇ ਬੰਦੇ ਵੀ ਕੰਮ ਕਰਦੇ ਆ, ਪਰ ਲੇਕਿਨ ਤੁਹਾਡੇ ਲਈ ਇਹੋ ਜਿਹੀਆਂ ਇੰਟਰਸਟਿੰਗ ਤੇ ਨੌਲੇਜ ਵਾਲੀਆਂ ਵੀਡੀਓ ਕੋਈ ਕੋਈ ਲੈ ਕੇ ਆਉਂਦਾ ਤੁਹਾਡੇ ਲਈ। ਠੀਕ ਆ ਜੀ। ਪਰ ਸਿਰਫ ਅਸੀਂ ਸਾਦੇ ਜਿਹੇ ਸਿੱਧੇ ਸਾਦੇ ਬੰਦੇ ਤੁਹਾਡੇ ਲਈ ਹਰ ਨੌਲੇਜ ਵਾਲੀ ਵੀਡੀਓ ਇਕੱਠੀ ਕਰਦੇ ਰਹਿੰਦੇ ਆ, ਕਿਉਂਕਿ ਮੈਨੂੰ ਇਸ ਚੀਜ਼ ਦਾ ਮਕੈਨੀਕਲ ਲਾਈਨ ਦਾ ਸ਼ੌਂਕ ਬਹੁਤ ਜ਼ਿਆਦਾ ਗਾ। ਬਾਕੀ ਮੈਂ ਹਰ ਟਾਈਮ ਹਰ ਸਮੇਂ ਆਪਣਾ ਦਿਮਾਗ ਆ ਜਿਹੜਾ ਇਸ ਕੰਮ ਦੇ ਵੱਲ ਹੀ ਜ਼ਿਆਦਾ ਲਾ ਕੇ ਰੱਖਦਾ, ਇੱਧਰ ਹੀ ਧਿਆਨ ਜ਼ਿਆਦਾ ਰਹਿੰਦਾ ਆਪਣਾ ਵੀ ਨਵੇਂ ਤੋਂ ਨਵਾਂ ਜੁਗਾੜ ਕਰੀਏ, ਨਵੇਂ ਤੋਂ ਨਵਾਂ ਆਪਾਂ ਕੀ ਟਰੈਕਟਰ ਦੇ ਵਿੱਚ ਫੇਰ ਬਦਲ ਕਰ ਸਕਦੇ ਹਾਂ, ਕੀ ਸਾਰਾ ਕੁਝ। ਬਾਕੀ ਇਹ ਗੱਲਾਂ ਸਾਈਡ ਤੇ ਰਹਿ ਗਈਆਂ, ਕਿਉਂਕਿ ਸਾਨੂੰ ਇਸ ਚੀਜ਼ ਦਾ ਤੁਹਾਨੂੰ ਮੈਂ ਦੱਸਿਆ ਹੀ ਆ ਵੀ ਸ਼ੌਂਕ ਹੈ ਇਸ ਕੰਮ ਦਾ, ਮਕੈਨੀਕਲ ਲਾਈਨ ਦਾ ਸ਼ੌਂਕ ਆ। ਬਾਕੀ ਆਪਾਂ ਹਰ ਟਾਈਮ ਆਪਣੀ ਇਸ ਲਾਈਨ ਦੇ ਵਿੱਚ ਜਿਹੜਾ ਵਰਕ ਆ ਤੇ ਆਪਾਂ ਰਿਲੇਟਡ ਵੀਡੀਓ ਬਣਾਉਂਦੇ ਰਹਿੰਦੇ ਆ। ਬਾਕੀ ਆਪਣਾ ਮਾਈਂਡ ਇਸ ਕੰਮ ਦੇ ਵਿੱਚ ਹੀ ਜ਼ਿਆਦਾ ਚੱਲਦਾ ਰਹਿੰਦਾ ਗਾ। ਤੇ ਚਲੋ ਅੱਜ ਤੁਹਾਨੂੰ ਵੀਡੀਓ ਬਾਰੇ ਦੱਸਦੇ ਆ ਕਿਸ ਟੌਪਿਕ ਦੇ ਉੱਪਰ ਵੀਡੀਓ ਬਣਾਈ ਆ। ਆਪਾਂ ਅੱਜ ਇਹ ਵੀਡੀਓ ਬਣਾਈ ਆ ਡੀਜ਼ਲ ਪੰਪ ਦੇ ਟੌਪਿਕ ਦੇ ਉੱਪਰ। ਤੁਸੀਂ ਇੱਕ ਅਕਸਰ ਸੁਣਨ ਦੇ ਵਿੱਚ ਆਇਆ ਹੋਊਗਾ, ਜਦੋਂ ਤੁਸੀਂ ਜਾਂ ਤਾਂ ਕਿਸੇ ਟਰੈਕਟਰ ਦਾ ਡੀਜ਼ਲ ਪੰਪ ਨਵਾਂ ਕਰਾਉਂਦੇ ਹੋ ਜਾਂ ਕਿਸੇ ਵੀ ਟਰੈਕਟਰ ਦਾ ਤੁਸੀਂ ਇੰਜਨ ਨਵਾਂ ਕਰਵਾਉਂਦੇ ਹੋ, ਠੀਕ ਆ ਜੀ, ਉਹਦੇ ਵਿੱਚ ਤੁਹਾਨੂੰ ਇੱਕ ਫਾਲਟ ਕਿਸੇ ਨਾ ਕਿਸੇ ਨਾਲ ਤੁਹਾਡੇ ਨਾਲ ਬੀਤੀ ਹੋਣੀ ਆ, ਕਿਉਂਕਿ ਸਾਡੇ ਨਾਲ ਤਾਂ ਬੀਤ ਚੁੱਕੀ ਆ, ਇੱਕ ਤੋਂ ਨਹੀਂ ਤਿੰਨ ਤੋਂ ਚਾਰ ਵਾਰੀ ਬੀਤ ਚੁੱਕੀ ਆ। ਪਰ ਲੇਕਿਨ ਜਿਹੜਾ ਫਾਲਟ ਆ ਸਾਨੂੰ ਹੁਣ ਹੀ ਜਾ ਕੇ ਮਿਲਿਆਗਾ, ਕਿਉਂਕਿ ਐਂਡ ਤੇ ਦਿਖਾਊਂਗਾ ਵੀਡੀਓ ਦੇ ਵਿੱਚ ਫਾਲਟ ਕੋਈ ਨਹੀਂ, ਸਾਰਾ ਕੁਝ ਦੱਸ ਕੇ ਜਾਊਂਗਾ ਇਸ ਵੀਡੀਓ ਦੇ, ਕੋਈ ਘਬਰਾਉਣ ਦੀ ਗੱਲ ਨਹੀਂ, ਕੋਈ ਕੁਝ ਨਹੀਂ ਗੀ। ਇਹ ਤੁਹਾਡੇ ਨਾਲ ਫਾਲਟ ਆਇਆ ਹੋਊਗਾ ਸੱਜਣੋ ਕਿ ਤੁਸੀਂ ਨਵਾਂ ਡੀਜ਼ਲ ਕਰਾਉਣ ਤੋਂ ਬਾਅਦ ਸਿਰਫ ਟਰੈਕਟਰ ਤੁਹਾਡਾ ਸੌ ਘੰਟੇ ਚੱਲਿਆ ਹੋਊਗਾ ਜਾਂ ਪੰਜਾਹ ਘੰਟੇ ਚੱਲਿਆ ਹੋਊਗਾ ਜਾਂ ਵੀਹ ਘੰਟੇ ਚੱਲਿਆ ਜਾਂ ਦਸ ਘੰਟੇ ਚੱਲਿਆ ਹੋਊਗਾ, ਪਰ ਦਸ ਘੰਟੇ ਦੇ ਵਿੱਚ ਪੰਪ ਨਹੀਂ ਡਾਊਨ ਹੁੰਦਾਗਾ, ਹੁੰਦਾ ਇਹ ਤੁਹਾਡਾ ਵੀਹ ਪੱਚੀ ਘੰਟੇ ਚੱਲ ਕੇ ਜਾਂ ਪੰਜਾਹ ਘੰਟੇ ਚੱਲ ਕੇ ਹੋਇਆ ਹੋਊਗਾ ਵੀ ਕਿਸੇ ਵੀ ਟਰੈਕਟਰ ਦਾ ਪੰਪ ਹੀ ਬਹਿ ਜਾਂਦਾਗਾ ਨਵਾਂ ਕਰਨ ਤੋਂ ਬਾਅਦ।
ਤੇ ਆਪਣੇ ਅੱਜ ਕੱਲ ਪੰਪ ਵਾਲੇ ਵੀਰ ਕੀ ਕਹਿੰਦੇ ਆ ਵੀ ਉਹ ਕਹਿੰਦੇ ਆ ਵੀ ਸਾਡੀ ਸਮਾਨ ਜਿਹੜਾ ਅਸੀਂ ਫਿੱਟ ਕੀਤਾ, ਚਾਹੇ ਤੁਸੀਂ ਕੋਲੇ ਫਿੱਟ ਕਰਵਾ ਲਓ, ਵੀ ਸਾਡੀ ਓਰੀਜਨਲ ਦੀ ਗਰੰਟੀ ਆ। ਪਰ ਉਹ ਦੇਣੀ ਵੀ ਚਾਹੀਦੀ ਆ ਉਹਨਾਂ ਨੂੰ, ਕਿਉਂਕਿ ਉਹ ਦਿੰਦੇ ਵੀ ਆ। ਕਿਉਂਕਿ ਬਾਈ ਜੀ ਜਿਹੜਾ ਓਰੀਜਨਲ ਸਮਾਨ ਹੁੰਦਾ, ਅਸੀਂ ਵੀ ਕਹਿੰਦੇ ਆ ਤੇ ਡੀਜ਼ਲ ਪੰਪ ਵਾਲੇ ਵੀ ਕਹਿੰਦੇ ਵੀ ਸਾਡੀ ਜਿਹੜੀ ਗਰੰਟੀ ਹੁੰਦੀ ਆ ਉਹ ਓਰੀਜਨਲ ਸਮਾਨ ਦੀ ਹੁੰਦੀ ਆ। ਉਸ ਤੋਂ ਬਾਅਦ ਦੇਖ ਰੇਖ ਜਾਂ ਉਹਦੇ ਉੱਪਰ ਧਿਆਨ ਦੇਣਾ ਤੁਹਾਡਾ ਫਰਜ਼ ਹੁੰਦਾ ਸੱਜਣੋ। ਪਰ ਲੇਕਿਨ ਜਿਹੜੀ ਮੈਂ ਗੱਲ ਕਰਨ ਲੱਗਿਆ, ਇਹਦੇ ਵਿੱਚ ਆਪਣੇ ਮਕੈਨਿਕ ਭਰਾ ਵੀ ਸੱਚੇ ਨੇ ਤੇ ਕਸਟਮਰ ਵੀਰ ਵੀ ਸੱਚੇ ਨੇ। ਮੰਨ ਲਓ ਤੁਹਾਡਾ ਡੀਜ਼ਲ ਪੰਪ ਬਹਿ ਗਿਆ ਕਿਸੇ ਵੀ ਟਰੈਕਟਰ ਦਾ, ਕੋਈ ਮਰਜ਼ੀ ਲਓ ਟਰੈਕਟਰ, ਚਾਹੇ ਮਹਿੰਦਰਾ ਦਾ ਟਰੈਕਟਰ ਤਿੰਨ ਸਿਲੰਡਰ Swaraj ਦਾ ਰੱਖ ਲਓ ਜਾਂ ਕੋਈ ਵੀ ਟਰੈਕਟਰ ਰੱਖ ਲਓ, ਠੀਕ ਹੈ ਜੀ। ਇਨਲਾਈਨ ਪੰਪ ਹੋਵੇ, ਰੂਟਰ ਪੰਪ ਨਾਲ ਤਾਂ ਪ੍ਰੋਬਲਮ ਬਹੁਤ ਘੱਟ ਆਉਂਦੀ, ਇਨਲਾਈਨ ਪੰਪ ਦੀ ਜ਼ਿਆਦਾ ਗੱਲ ਕਰ ਦਾਂਗਾ। ਵੀ ਆਪਣੇ ਮਕੈਨਿਕ ਭਰਾ ਕਹਿ ਦਿੰਦੇ ਆ, ਯਾਰ ਬਾਈ ਤੁਹਾਨੂੰ ਓਰੀਜਨਲ ਸਮਾਨ ਪਾ ਕੇ ਦਿੱਤਾ, ਸਾਡੀ ਓਰੀਜਨਲ ਦੀ ਗਰੰਟੀ ਆ, ਮਰ ਗਿਆ ਪੰਪ ਜਾਂ ਬਹਿ ਗਿਆ ਉਹਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਗੀ, ਠੀਕ ਆ। ਜਦੋਂ ਮੰਨ ਲਓ ਤੁਹਾਡੀ ਇਹ ਗਰੰਟੀ ਤੇ ਪੰਪ ਕਸਟਮਰ ਲੈ ਜਾਂਦਾ, ਆਪਣੇ ਟਰੈਕਟਰ ਦੇ ਉੱਪਰ ਕੱਸਦਾ ਤੇ ਪੰਜਾਹ ਘੰਟੇ ਚੱਲ ਕੇ ਉਹਦਾ ਪੰਪ ਬਹਿ ਜਾਂਦਾਗਾ। ਕਿਉਂਕਿ ਇਹ ਮੇਰੇ ਨਾਲ ਬੀਤੀ ਆ, ਇਹ ਮੇਰੇ ਨਾਲ ਕਹਾਣੀ ਆਪਸ ਨਾਲ ਆਪਸ ਨਾਲ ਕਿਸੇ ਕਿਸਾਨ ਨਾਲ ਸਾਡੇ ਨਾਲ ਹੋਈ ਆ। ਹੋਇਆ ਕਿ ਉਸ ਬੰਦੇ ਦਾ ਜਿਹੜਾ ਪੰਜਾਹ ਘੰਟੇ ਬਾਅਦ ਪੰਪ ਬਹਿ ਗਿਆ, ਬਹਿ ਜਾਂਦਾਗਾ, ਠੀਕ ਆ। ਉਹ ਪੰਪ ਨੂੰ ਖੁਲਵਾ ਕੇ, ਕਿਉਂਕਿ ਇੰਜਨ ਆਪਣੇ ਤੋਂ ਕਰਵਾਇਆ ਸੀ ਟਰੈਕਟਰ ਦਾ ਆਲ ਓਵਰ, ਠੀਕ ਆ। ਤੇ ਪੰਪ ਵਾਲਾ ਮਕੈਨਿਕ ਨੇ ਚਲੋ ਟਰੈਕਟਰ ਦੇਖਿਆ ਤੇ ਉਹ ਕਹਿੰਦਾ ਚਲੋ ਇੰਜਨ ਵਾਲੇ ਨੂੰ ਦਿਖਾ ਲਓ। ਤੇ ਜਦੋਂ ਮੈਂ ਇੰਜਨ ਦੀ ਕੋਈ ਚੈਕਿੰਗ ਕੀਤੀ, ਕਿਉਂਕਿ ਆਪਣਾ ਫਰਜ਼ ਹੁੰਦਾਗਾ, ਅਸੀਂ ਚੈੱਕ ਕੀਤਾ ਤੇ ਇੰਜਨ ਬਿਲਕੁਲ ਸਹੀ। ਇੰਜਨ ਨੂੰ ਕੀ ਹੋਣਾਗਾ, ਕਿਉਂਕਿ ਟਰੈਕਟਰ ਪੰਜਾਹ ਘੰਟੇ ਚੱਲ ਕੇ ਇੰਜਨ ਥੋੜਾ ਬਹਿੰਦਾ, ਚਾਹੇ ਮਿੱਟੀ ਖਿੱਚ ਜੇ ਕੋਈ ਘਰ ਜੇ, ਪੰਜਾਹ ਘੰਟੇ ਚੱਲ ਕੇ ਇੰਜਨ ਨਹੀਂ ਬਹਿੰਦਾ ਹੁੰਦਾਗਾ। ਤੇ ਚਲੋ ਆਪਾਂ ਦੇਖਿਆ, ਚੈੱਕਅਪ ਕੀਤਾ ਤੇ ਦੇਖਿਆ ਤਾਂ ਉਹਦੇ ਪਲੰਜਰ ਜਾਂ ਪੰਪ ਹੀ ਡਾਊਨ ਹੋ ਕੇ ਚੁੱਕਿਆ ਸੀਗਾ, ਜਾਂ ਪੰਪ ਡਾਊਨ ਹੋ ਜਾਂਦਾਗਾ। ਜਿਹੜੇ ਮਕੈਨਿਕ ਨਾ ਤੁਹਾਡੇ ਨਾਲ ਵੀ ਹੋਈ ਹੋਣੀ ਹੈ, ਪੰਪ ਡਾਊਨ ਹੋ ਗਿਆ ਪੰਜਾਹ ਘੰਟੇ ਚੱਲ ਕੇ, ਵੀਹ ਘੰਟੇ ਚੱਲ ਕੇ, ਤੇ ਤੁਸੀਂ ਜਿਹੜਾ ਪੰਪ ਲੈ ਕੇ ਆਪਣੇ ਮਕੈਨਿਕ ਕੋਲ ਗਏ, ਡੀਜ਼ਲ ਪੰਪ ਵਾਲੇ ਕੋਲੇ ਜਾਂ ਕਿਸੇ ਕੋਲ ਮਰਜ਼ੀ ਜਾ ਗਏ, ਤੁਹਾਨੂੰ ਅਗਲਾ ਕਹਿੰਦਾ ਯਾਰ ਤੁਹਾਡਾ ਤੇਲ ਮਾੜਾ ਪੈ ਗਿਆ, ਠੀਕ ਹੈ, ਜਾਂ ਤੁਸੀਂ ਉਹਦੀ ਕੇਅਰ ਨਹੀਂ ਕੀਤੀ, ਠੀਕ ਹੈ। ਤੇ ਕਸਟਮਰ ਉਹਨੂੰ ਕਹਿੰਦਾ ਵੀ ਮੈਂ ਤਾਂ ਫਿਲਟਰ ਵੀ ਨਵੇਂ ਪਾ ਚੁੱਕਿਆ, ਫੁੱਲ ਸਰਵਿਸ ਕਰਾਈ ਹੈ ਟਰੈਕਟਰ ਦੀ, ਨਾ ਮੈਂ ਡੀਜ਼ਲ ਮਾੜਾ ਪਾਇਆ, ਮੇਰਾ ਪੰਪ ਕਿਵੇਂ ਬਹਿ ਗਿਆ? ਤੇ ਪੰਪ ਵਾਲਾ ਬੋਲਦਾ ਵੀ ਤੁਹਾਡਾ ਡੀਜ਼ਲ ਮਾੜਾ ਪੈ ਗਿਆ, ਤੇਲ ਮਾੜਾ ਪੈ ਗਿਆ, ਜਿਹਦੇ ਕਾਰਨ ਕਰਕੇ ਤੁਹਾਡਾ ਪੰਪ ਵੱਢਿਆ ਗਿਆ, ਵੀ ਮੇਰੀ ਹੁਣ ਕੋਈ ਗਾਰੰਟੀ ਨਹੀਂ ਡੀਜ਼ਲ ਪੰਪ ਦੀ, ਠੀਕ ਹੈ। ਇਹੀ ਗੱਲਾਂ ਤੁਹਾਡੇ ਨਾਲ ਹੁੰਦੀਆਂ ਗਾ। ਪਰ ਲੇਕਿਨ ਇਹਦੇ ਵਿੱਚ ਆਪਾਂ ਕੋਈ ਚੀਜ਼ ਇਹਦੇ ਵਿੱਚ ਇਨਫੋਰਮੇਸ਼ਨ ਹਾਸਲ ਕੀਤੀ ਆ, ਕਿਉਂਕਿ ਚਲੋ ਕਿੱਥੋਂ ਮਰਜ਼ੀ ਕੀਤੀ ਹੋਵੇ, ਕਿਵੇਂ ਕੀਤੀ, ਆਪਾਂ ਸਾਰੀ ਇਨਫੋਰਮੇਸ਼ਨ ਇਹਦੇ ਵਿੱਚ ਹਾਸਲ ਕੀਤੀ ਆ ਵੀ ਕਿਉਂ ਇਹ ਇਹਦਾ ਕਾਰਨ ਹੁੰਦਾ, ਕਿਉਂਕਿ ਇਹ ਤੁਹਾਡੇ ਨਾਲ ਕਦੇ ਪ੍ਰੋਬਲਮ ਨਾ ਆਵੇ, ਠੀਕ ਆ ਜੀ। ਇਹ ਤੁਸੀਂ ਪਿੱਛੇ ਇੱਕ Swaraj ਟਰੈਕਟਰ ਦੇਖ ਰਹੇ ਹੋ, ਨੌ ਸੌ ਸੌਰੀ ਅੱਠ ਸੌ ਪਚਵੰਜਾ ਐਕਸਐਮ, ਇਹਦਾ ਇੰਜਨ ਨੌ ਸੌ ਸੱਠ ਦਾ ਸੇਮ ਬਣਾਇਆ ਹੋਇਆ ਇੰਜਨ, ਸਾਰਾ ਸੇਮ ਇੰਜਨ ਆ, ਕੋਈ ਫਰਕ ਨਹੀਂ ਇੰਜਨ ਦੇ ਵਿੱਚ। ਬਾਕੀ ਇਹ ਟਰੈਕਟਰ ਦਾ ਚਲੋ ਆਪਾਂ ਫੋਰ ਐਗਜ਼ਾਮਪਲ ਕਰਕੇ ਇਸ ਟਰੈਕਟਰ ਕੋਲੇ ਖੜੇ ਆ। ਬਾਕੀ ਇਸ ਟਰੈਕਟਰ ਦੀ ਆਪਣੀ ਵੀਡੀਓ ਪਾਰਟ ਨੰਬਰ ਪਾ ਚੁੱਕੇ ਆ ਵਨ, ਬਾਕੀ ਇਹਦਾ ਕੱਲ ਨੂੰ ਜਾਂ ਪਰਸੋਂ ਇਹਦੀ ਪਾਰਟ ਨੰਬਰ ਦੋ ਆ ਰਿਹਾ, ਫਿਟਿੰਗ ਵਗੈਰਾ ਦਾ ਸਾਰਾ, ਉਹ ਤੁਹਾਨੂੰ ਅਲੱਗ ਤੋਂ ਬਣਾਵਾਂਗੇ ਵੀਡੀਓ। ਇਹ ਸਿਰਫ ਤਾਂ ਡੀਜ਼ਲ ਪੰਪ ਤੁਹਾਡੇ ਸਾਹਮਣੇ ਕੀਤਾਗਾ ਵੀ ਟਰੈਕਟਰ ਦਾ ਇਹਦੇ ਵਿੱਚ ਤਾਂ ਕੋਈ ਫਾਲਟ ਨਹੀਂਗਾ, ਪਰ ਲੇਕਿਨ ਤੁਹਾਡੇ ਨਾਲ ਕਿਤੇ ਫਾਲਟ ਨਾ ਆਵੇ ਤਾਂ ਡੀਜ਼ਲ ਪੰਪ ਦੀ ਗੱਲ ਕਰ ਰਹੇ ਹਾਂਗਾ, ਠੀਕ ਹੈ। ਜਦੋਂ ਤੁਸੀਂ ਮਕੈਨਿਕ ਕੋਲ ਜਾਂਦੇ ਆ ਜਾਂਦੇ ਆ ਪੰਪ ਵਾਲੇ ਕੋਲ, ਉਹ ਤੁਹਾਨੂੰ ਕਹਿ ਦਿੰਦਾ ਪੰਪ ਡਾਊਨ ਆ ਤੇ ਤੁਸੀਂ ਕਹਿੰਦੇ ਸਾਡੇ ਫਿਲਟਰ ਬੰਦ ਆ। ਹੁਣ ਆਓ ਤੁਹਾਨੂੰ ਦੱਸਦੇ ਆ ਕਿੱਥੇ ਫਾਲਟ ਰਹਿੰਦਾਗਾ। ਇਹਦੇ ਵਿੱਚ ਆਪਣਾ ਮਕੈਨਿਕ ਵੀ ਸਹੀ ਆ ਤੇ ਟਰੈਕਟਰ ਵਾਲਾ ਜਿਹੜਾ ਕਸਟਮਰ ਆ ਉਹ ਵੀ ਸਹੀ ਹੈਗਾ। ਇਹਦਾ ਰੌਲਾ ਪੈਂਦਾ ਸਾਰਾ ਆ ਡੀਜ਼ਲ ਫਿਲਟਰ ਬਾਡੀ ਤੇ, ਠੀਕ ਹੈ ਜੀ। ਇਹਦੇ ਵਿੱਚ ਕੰਪਨੀ ਨੇ ਆਹ ਜਗ੍ਹਾ ਤੇ ਇੱਕ ਗੋਲੀ ਦਿੱਤੀ ਹੋਈ ਹੈ, ਬਾਕੀ ਜੇ ਦਿਖਾਵੇ ਦੀ ਜੇ ਕੋਈ ਨਜ਼ਰ ਆ ਜੇ ਤਾਂ ਠੀਕ ਹੈ। ਇਹਦੇ ਵਿੱਚ ਨਾ ਤੁਸੀਂ ਜੇ ਦੇਖੋਗੇ ਧਿਆਨ ਨਾਲ ਵੀ ਇਹਦੇ ਵਿੱਚ ਨਾ ਇੱਕ ਗੋਲੀ ਦਿੱਤੀ ਹੋਈ ਹੈ ਕੰਪਨੀ ਨੇ, ਉਹ ਸਾਹਮਣੇ ਦੇਖ ਰਹੇ ਹੋ ਨਾ ਗੋਲੀ। ਜਿੰਨਾ ਟਰੈਕਟਰਾਂ ਦੇ ਪੰਪ ਡਾਊਨ ਹੋ ਜਾਂਦੇ ਆ, ਤੁਸੀਂ ਉਹਦੇ ਵਿੱਚ ਫਿਲਟਰ ਬਾਡੀ ਕਸਟਮਰ ਤੋਂ ਮੰਗਾਇਆ ਕਰੋ, ਚਾਹੇ ਡੀਜ਼ਲ ਮਕੈਨਿਕਾਂ ਦੀ ਗੱਲ ਕਰਦੇ ਆ ਆਪਾਂ ਜ਼ਿਆਦਾਤਰ, ਠੀਕ ਹੈ, ਉਹਦੇ ਫਿਲਟਰ ਬਾਡੀ ਨਾਲ ਮੰਗਾਇਆ ਕਰੋ। ਉਹਦੇ ਵਿੱਚ ਦੇਖਿਆ ਕਰੋ ਵੀ ਜਿਹੜੀ ਗੋਲੀ ਹੈ ਟਰੈਕਟਰ ਦੇ ਜਿਹੜੀ ਫਿਲਟਰ ਬਾਡੀ ਦੇ ਵਿੱਚ ਹੈ। ਮੈਂ ਜਿਹੜੇ ਟਰੈਕਟਰ ਦਾ ਪੰਪ ਕਰਵਾਇਆ ਸੀ ਉਹਦੇ ਵਿੱਚ ਇਹ ਗੋਲੀ ਹੈ ਨਹੀਂ ਸੀਗੀ, ਕਿਉਂਕਿ ਇਹ ਸਾਨੂੰ ਆਪਾਂ ਨੂੰ ਬਾਅਦ ਚ ਹੀ ਪਤਾ ਚੱਲਿਆ ਉਸ ਬਾਰੇ, ਠੀਕ ਹੈ ਜੀ। ਕਿਉਂਕਿ ਇਹ ਗੋਲੀ ਦਾ ਕਾਰਨ ਕੀ ਹੁੰਦਾ, ਦਿਖਾ ਉਰੇ ਆਓ ਦੱਸਾਂ। ਜਦੋਂ ਮੰਨ ਲਓ ਤੁਹਾਡਾ ਡੀਜ਼ਲ ਦੇ ਇਧਰਲੀ ਜਗ੍ਹਾ ਤੋਂ ਆਊਟ ਇਨਲੈਟ ਹੋਣਾਗਾ, ਇਨ ਹੋਣਾ ਵਿੱਚ ਵੜਨਾ ਫਿਲਟਰ ਦੇ ਵਿੱਚ, ਠੀਕ ਹੈ। ਇਹਨੇ ਵਿੱਚ ਫਿਰ ਇੱਥੇ ਗੋਲੀ ਦਿੱਤੀ ਤੁਹਾਡੇ ਤੁਹਾਡੇ ਫਿਲਟਰ ਬਾਡੀ ਦੇ, ਇਹਦੇ ਵਿੱਚ ਜਿਹੜਾ ਡੀਜ਼ਲ ਆ ਇਧਰਲੀ ਲਾਈਨ ਦੇ ਵਿੱਚ ਸਿੱਧਾ ਨਹੀਂ ਜਾਂਦਾਗਾ। ਜੇ ਤਾਂ ਮੰਨ ਲਓ ਗੋਲੀ ਨਾ ਹੀ ਹੋਵੇ ਤਾਂ ਸਿੱਧਾ ਫਿਲਟਰਾਂ ਦਾ ਤਾਂ ਕਨੈਕਸ਼ਨ ਹੀ ਕੱਟਿਆ ਗਿਆ, ਸਿੱਧਾ ਤੁਹਾਡਾ ਟੈਂਕੀ ਚੋਂ ਤੇਲ ਸਿੱਧਾ ਪੰਪ ਨੂੰ ਚਲਾ ਜਾਂਦਾ, ਠੀਕ ਹੈ। ਫਿਰ ਤਾਂ ਪੰਪ ਨੇ ਵੱਢਿਆ ਹੀ ਜਾਣਾਗਾ। ਇਹ ਤਾਂ ਕੋਈ ਹਰ ਹਾਲਤ ਵਿੱਚ ਚਾਹੇ ਜਿੱਡਾ ਮਰਜ਼ੀ ਮਕੈਨਿਕ ਕੋਈ ਵੱਡਾ ਵਧੀਆ ਸਮਾਨ ਪਾ ਦੇ, ਚਾਹੇ ਰੀਜਨਲ ਬਣਾ ਦੇ ਜਾਂ ਕੁਛ ਪਾ ਦੇ ਯਾਰ, ਤੇ ਪਰ ਲੇਕਿਨ ਜੇ ਮੰਨ ਲਓ ਇਹ ਗੋਲੀ ਹੋਊਗੀ ਤੁਹਾਡੇ ਵਿਚਾਲੇ ਤਾਂ ਤੁਹਾਡਾ ਜਿਹੜਾ ਤੇਲ ਆ ਪਹਿਲਾਂ ਇਧਰਲੇ ਫਿਲਟਰ ਦੇ ਵਿੱਚ ਜਾਣਾ। ਇੱਧਰ ਦਿਖਾ ਥੱਲੇ ਦੀ, ਇੱਧਰ ਸੁਰਾਖ ਹੁੰਦੇ ਇਹਦੇ ਵਿੱਚ, ਇਹਦੇ ਫਿਲਟਰ ਦੇ ਵਿੱਚ ਦੀ ਇੱਧਰ ਹੀ ਹੋ ਕੇ ਫਿਲਟਰ ਪੁਣ ਕੇ ਫੇਰ ਇਸ ਦੇ ਵਿੱਚ ਜਾਣਾ, ਫੇਰ ਗਾਂਹ ਪੁਣ ਕੇ ਫੇਰ ਜਾਣਾ ਫਿਲਟਰ ਨੂੰ ਅਗਲੇ ਨੂੰ, ਠੀਕ ਹੈ ਜੀ। ਜੇ ਮੰਨ ਲਓ ਇਹ ਗੋਲੀਆਂ ਨਾ ਹੋਣ ਤੁਹਾਡੇ ਤਾਂ ਜੀ ਉਹਦੇ ਕਾਰਨ ਕਰਕੇ ਤੁਹਾਡਾ ਪੰਪ ਆ ਟਰੈਕਟਰ ਦਾ ਡਾਊਨ ਹੋ ਜਾਂਦਾਗਾ। ਇਹ ਧਿਆਨ ਦੇਣ ਵਾਲੀ ਗੱਲ ਆ ਸੱਜਣੋ, ਇਹ ਚਾਹੇ ਤੁਹਾਡਾ ਡੀਜ਼ਲ ਮਕੈਨਿਕ ਹੋਵੇ ਚਾਹੇ ਟਰੈਕਟਰ ਮਕੈਨਿਕ ਹੋਵੇ, ਇਹਨਾਂ ਚੀਜ਼ਾਂ ਨੂੰ ਤੁਸੀਂ ਨਜ਼ਰ ਅੰਦਾਜ਼ ਨਾ ਕਰਿਆ ਕਰੋ, ਤਾਂ ਜੋ ਕਸਟਮਰ ਦੇ ਜਿਹੜੇ ਪੈਸੇ ਆ ਪੰਪ ਵਗੈਰਾ ਤੇ ਬਹੁਤ ਜ਼ਿਆਦਾ ਲੱਗਦੇ ਨੇ, ਠੀਕ ਆ ਜੀ। ਬਾਕੀ ਇਹੋ ਜਿਹੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ ਆਪਾਂ ਤੇ ਲੈ ਕੇ ਆਉਂਦੇ ਰਹਾਂਗੇ, ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਬਹੁਤ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ ਤੁਹਾਡੇ ਲਈ। ਪਰ ਲੇਕਿਨ ਉਹਦੇ ਲਈ ਤੁਹਾਨੂੰ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਨਾ ਪਊਗਾ, ਕਿਉਂਕਿ ਜੇ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਇੰਟਰਸਟ ਰੱਖਦੇ ਹੋ ਤੇ ਜੇ ਆਪਣਾ ਜਿਹੜਾ ਦਿਮਾਗ ਆ ਤੁਸੀਂ ਕੰਪਿਊਟਰ ਵਰਗਾ ਬਣਾਉਣਾ ਚਾਹੁੰਦੇ ਹੋ, ਠੀਕ ਆ ਜੀ। ਬਾਕੀ ਤੁਹਾਨੂੰ ਜਿਹੜੀ ਸਾਡੀ ਵੀਡੀਓ ਅੱਜ ਦੀ ਚੰਗੀ ਲੱਗੀ ਹੋਊਗੀ, ਤੇ ਬਾਕੀ ਜਿਹੜਾ ਆਪਣੀ ਵਰਕਸ਼ਾਪ ਤੇ ਜਿਹੜਾ ਕੰਮ ਆਇਆ ਤੁਹਾਨੂੰ ਉਹ ਨਜ਼ਰ ਮਰਾ ਦਈਏ, ਤੇ ਫਿਰ ਆਪਾਂ ਉਸ ਤੋਂ ਬਾਅਦ ਵੀਡੀਓ ਦੀ ਕਰਾਂਗੇ ਸਮਾਪਤੀ। ਆਓ ਪਹਿਲਾਂ ਦਿਖਾਉਂਦੇ ਤੁਹਾਨੂੰ ਹਿੰਦੁਸਤਾਨ ਟਰੈਕਟਰ।
ਇਹ ਟਰੈਕਟਰ ਆਪਣੇ ਕੋਲੇ ਆਇਆ ਸੀ ਇੱਧਰ ਬਾਈ ਜੀ ਦਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਇਹ ਆਪਣਾ ਕਿੰਨਾ ਟਾਈਮ ਹੋ ਗਿਆ ਆਪਣੇ ਕੋਲੇ?
ਹੋ ਹੀ ਗਏ ਚਾਰ ਪੰਜ ਦਿਨ ਆਏ ਨੂੰ।
ਨਹੀਂ, ਟਰੈਕਟਰ ਲਏ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਟਰੈਕਟਰ ਆਏ ਨੂੰ ਹੋ ਹੀ ਆਪਣੇ ਕੋਲ ਹੋ ਚੱਲੇ ਤਿੰਨ ਤਿੰਨ ਦੋ ਸਾਲ ਦੋ ਸਾਲ ਦੋ ਤਿੰਨ ਸਾਲ ਹੋ ਚੱਲੇ।
ਤਿੰਨ ਚਾਰ ਸਾਲ। ਠੀਕ ਹੈ, ਤੇ ਹੁਣ ਟਰੈਕਟਰ ਦਾ ਆਪਾਂ ਨੂੰ ਕਿਉਂ ਇਹ ਕੰਮ ਇੰਨਾ ਕਰਾਉਣਾ ਪਿਆ ਆਪਾਂ ਨੂੰ ਇਹਦਾ?
ਆਪਾਂ ਸੁਪਰ ਸੀਡਰ ਤੇ ਚਲਾਉਣਾ ਸੀ ਇਹਨੂੰ, ਉਹਦੇ ਕਰਕੇ ਆਪਾਂ ਇਹਨੂੰ ਮੋਡੀਫਾਈ ਥੋੜਾ ਬਹੁਤ ਕਰਾ ਰਹੇ ਹਾਂ।
ਠੀਕ ਹੈ, ਕਹਿਣ ਦਾ ਮਤਲਬ ਥੋੜਾ ਜਿਹਾ ਅੱਗੇ ਦਬਦਾ ਜਿਹਾ ਸੀਗਾ।
ਹਾਂ, ਦਬ ਕੇ ਚੱਕਰ ਬਹੁਤ ਤੋੜਦਾ ਸੀਗਾ, ਉੱਡਦਾ ਹੀ ਨਹੀਂ ਹਲਾਂ ਤੇ ਵੀ ਗਿਆਰਾਂ ਹਲਾਂ ਤੇ ਵੀ ਦਬਦਾ ਸੀ।
ਠੀਕ ਆ, ਠੀਕ ਹੈ, ਠੀਕ ਹੈ। ਤੇ ਹੁਣ ਫਿਰ ਕੀ ਕੋਈ ਕਰਾਤਾ ਇਹਦੇ ਚ?
ਇਹਦੇ ਚ ਹੁਣ ਆਪਾਂ ਕਰਾਤਾ ਕਈ ਕੁਛ ਕਰਾ ਦਿੰਦੇ।
ਬਾਕੀ ਤਾਂ ਸੱਜਣਾ ਵੀਡੀਓ ਦੇ ਵਿੱਚ ਦੱਸ ਹੀ ਦਿੱਤਾ, ਮੈਂ ਤੁਹਾਨੂੰ ਮੈਂ ਹੀ ਦੱਸਦਾ ਤੁਹਾਨੂੰ। ਇਹਦੇ ਵਿੱਚ ਆਪਾਂ ਟਰਬੋ ਫਿੱਟ ਕਰ ਰਹੇ ਹਾਂ, ਪੰਪ ਦੀ ਫੁੱਲ Modification ਕਰਤੀ, ਗੇਅਰ ਥ੍ਰੀ ਸਪੀਡ ਕਰਤਾ, ਕਲੱਚ ਦੀ ਫੁੱਲ ਜੌਬ ਕਰਤੀ, ਕਿਉਂਕਿ ਇਹ ਟਰੈਕਟਰ ਦੇ ਵਿੱਚ ਕਮੀਆਂ ਕੰਪਨੀ ਵੱਲੋਂ ਹੀ ਸੀਗੀਆਂ, ਹਨਾ ਬਾਈ? ਕੰਪਨੀ ਵੱਲੋਂ ਹੀ ਸੀ ਨਾ ਇਹ ਕਮੀਆਂ। ਠੀਕ ਆ, ਹੁਣ ਮੈਂ ਕਲੱਚ ਕਲੁੱਚ ਵੇਖਿਆ ਨੱਪ ਕੇ ਕਿਵੇਂ ਲੱਗਿਆ ਅੱਗੇ ਨਾਲੋਂ?
ਹੁਣ ਤਾਂ ਪਤਾ ਹੀ ਨਹੀਂ ਲੱਗਦਾ ਜਿਵੇਂ ਕਲੱਚ ਕਲੱਚ ਦਾ।
ਅਜਾ ਸਿਰਾ ਹੀ ਆ। ਠੀਕ ਹੈ, ਹਾਂ, ਤੇ ਚਲੋ ਧੰਨਵਾਦ ਬਾਈ ਤੁਹਾਡਾ ਜਾਣਕਾਰੀ ਦੇਣ ਲਈ। ਆਜੋ ਦਿਖਾਈਏ ਟਰੈਕਟਰ ਆਪਾਂ। ਬਾਕੀ ਇਸ ਟਰੈਕਟਰ ਦੇ ਵਿੱਚ ਫਿਲਟਰ ਵਗੈਰਾ ਆਪਾਂ ਨਵੇਂ ਪਾਤੇ, ਗੇਅਰ ਥ੍ਰੀ ਸਪੀਡ ਵਾਲਾ ਆਪਾਂ ਓਕੇ ਕਰਤਾ, ਟਰਬੋ ਦੀ ਫਿਟਿੰਗ ਕਰਨ ਲੱਗੇ ਆਪਾਂ ਇਹਦੀ। ਤੇ ਇੱਧਰ ਤੁਹਾਨੂੰ ਪੰਪ ਵੀ ਦਿਖਾ ਦੇਣਾ ਆਪਣਾ। ਠੀਕ ਹੈ, ਪੰਪ ਵੀ ਚੈੱਕ ਕਰਾ ਦਿੰਨੇ ਆਪਾਂ। ਇਹ ਵੀ ਐਮਪੀਸੀ ਯੂਨਿਟ ਲਾ ਕੇ ਆਪਣਾ ਪੰਪ ਵੀ ਹੋ ਗਿਆ ਰੈਡੀ। ਠੀਕ ਹੈ ਜੀ, ਤੇ ਇੱਧਰ ਗੇਅਰ ਆ ਥ੍ਰੀ ਸਪੀਡ ਵਾਲਾ, ਆਪਾਂ ਲੀਵਰ ਇੱਧਰਲੀ ਜਗ੍ਹਾ ਕੱਢਤਾ, ਤੁਸੀਂ ਦੇਖ ਲਓ। ਠੀਕ ਹੈ ਜੀ, ਆ ਦੇਖੋ ਆਪਾਂ ਇੱਧਰਲੀ ਸਾਈਡ ਲੀਵਰ ਕੱਢਤਾ ਕੱਢਤਾ ਇਹਦਾ। ਤੇ ਬਾਕੀ ਕਲੱਚ ਵਗੈਰਾ ਤੁਸੀਂ ਦੇਖ ਸਕਦੇ ਹੋ, ਲਓ ਐਨ ਓਕੇ ਬਣਾਦਾ ਕਲੱਚ ਫੁੱਲ ਰੈਲਾ। ਠੀਕ ਆ ਜੀ, ਤੇ ਓਕੇ ਦੀਆਂ ਰਿਪੋਰਟਾਂ ਹੋ ਗਈਆਂ ਪੂਰੀਆਂ, ਫੁੱਲ ਓਕੇ ਰਿਪੋਰਟਾਂ ਹੋ ਗਈਆਂ ਆਪਣਾ ਕੰਮ। ਤੇ ਬਾਕੀ ਆਪਾਂ ਤੁਹਾਨੂੰ ਕੱਲ ਨੂੰ ਵਲੌਗ ਪਾਵਾਂਗੇ ਇਸ ਟਰੈਕਟਰ ਦਾ, ਬਾਕੀ ਟੈਸਟ ਡਰਾਈਵ ਦਾ ਵੀ ਤੁਹਾਡਾ ਤੁਹਾਨੂੰ ਵਲੌਗ ਪਾਵਾਂਗੇ ਆਪਣੇ ਚੈਨਲ ਦੇ ਉੱਪਰ, ਤੇ ਜਰੂਰ ਵੀਡੀਓ ਤੁਸੀਂ ਉੱਥੇ ਦੇਖਿਓ। ਤੇ ਚਲੋ ਅੱਜ ਦੀ ਵੀਡੀਓ ਦੀ ਕਰਦੇ ਆਪਾਂ ਸਮਾਪਤੀ ਇੱਥੇ ਹੀ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ ਅਗਲੀ ਵਧੀਆ ਤੇ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ਼੍ਰੀ ਅਕਾਲ।